ਵਾਹ ਵਾਹ, ਆਹ ਆਹ ਰੌਣਕਾਂ ਕਿਤੇ ਲੱਭਣੀਆਂ? ਕਿਤੇ ਨਹੀਂ ਲੱਭਣੀਆਂ, ਇੱਥੇ ਹੀ ਆ ਇਹ ਰੌਣਕਾਂ। ਦੇਖੋ, ਉਸੇ ਤਰ੍ਹਾਂ ਹੀ ਪੁਰਾਣੇ ਗੇਟ ਅੱਜ ਵੀ ਮੌਜੂਦ ਆ। ਪਾਰਟੀਸ਼ਨ ਤੋਂ ਪਹਿਲਾਂ ਦਾ ਇਹ ਜ਼ਿਆਦਾਤਰ ਪਿੰਡ ਆ ਜਿਹੜਾ, ਦੇ ਵਿੱਚ ਪੁਰਾਣੀਆਂ ਬਹੁਤ ਹਵੇਲੀਆਂ ਨੇ ਤੇ ਆਪਾਂ ਉਹਨਾਂ ਨੂੰ ਵੇਖਾਂਗੇ।
ਨਾਂ ਲੈਣ।
ਤੇ ਆ ਦੇਖੋ ਆਪਣੀਆਂ ਰੌਣਕਾਂ। ਕੌਣ ਕੌਣ ਗਾਣਾ ਸੁਣਾਉਂਦਾ? ਗਾਣਾ ਕੌਣ ਸੁਣਾਉਂਦਾ? ਸੁਣਾ ਦੇ, ਚੱਲ ਫਿਰ ਇੱਧਰ ਆ ਜਾ, ਆ ਜਾ, ਆ ਜਾ, ਚੱਲ ਸੁਣਾ ਦੇ ਇੱਕ ਗਾਣਾ।
ਯਾਰ।
ਕੋਈ ਸੁਣਾ ਦੇ। ਸਿੱਧੂ ਮੂਸੇ ਵਾਲੇ ਦਾ ਫੈਨ ਆ?
ਹਾਂ।
ਬਸ ਉਹਦਾ ਸੁਣਾ।
ਇਹਨੂੰ ਮੈਂ ਪਹਿਲੇ ਆਖਿਆ ਵੀਡੀਓ
ਅੱਛਾ, ਆ ਇੱਕ ਆ ਟਿੱਡਾ ਜਿਹਾ ਨੀ ਮਾਣ, ਆ ਜਿਹੜਾ ਨੀ ਮਾਣ, ਇਹ ਨੀ ਮਾਣ। ਇੱਧਰ ਆ ਵੀ ਆ ਵੀ ਕੋਈ ਘੱਟ ਆ। ਇਹ ਹਵੇਲੀਆਂ, ਇਹ ਪਿੰਡਾਂ ਨੂੰ ਆਪਾਂ ਸਿੱਖ ਲੋਕ ਜਾਂ ਹਿੰਦੂ ਸਾਡੇ ਭਰਾ ਬਹੁਤ ਛੱਡ ਕੇ ਗਏ ਨੇ। ਤੁਰਲੀ ਚ ਬਹਿ ਗਏ, ਮੱਝ ਨਾ ਖਾ ਜਾਣੇ ਤੁਹਾਨੂੰ। ਦੇਖੋ ਕਿੰਨੀ ਰੌਣਕ ਲੱਗ ਗਈ ਹੌਲੀ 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 ਹੌਲੀ, ਜਿੱਧਰ ਨੂੰ ਜਾਂਦੇ ਇਕੱਠੇ ਹੀ ਆਪਣੇ ਸਾਰੇ ਬੱਚੇ ਇਕੱਠੇ ਹੋਈ ਜਾਂਦੇ ਜੀ। ਆ ਬੜੀਆਂ ਕਲਾਬਾਜ਼ੀਆਂ ਕਰ ਰਹੇ ਨੇ। ਇਹ ਉਹ ਵੇਖੋ ਤੁਸੀਂ, ਦੇਵਬਾਜ਼ੀਆਂ ਪੈਂਦੀਆਂ। ਆਹ ਛੋਟਾ ਜਿਹਾ ਨੀ ਮਾਣ, ਇਹ ਆ ਯਾਰ ਅਸਲ ਅਸਲ ਪੰਜਾਬ ਇੱਥੇ ਵਸਦਾ। ਦੇਖ, ਆਪਾਂ ਤੁਹਾਨੂੰ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਚੀਜ਼ਾਂ ਦਿਖਾਵਾਂਗੇ। ਇਸ ਪਿੰਡ ਦੇ ਵਿੱਚ ਬਹੁਤ ਨੇ। ਜਿੱਦਾਂ ਆਪਾਂ ਇਸ ਪਿੰਡ ਦੇ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੂੰ ਦੱਸਿਆ ਕਿ ਪਾਰਟੀਸ਼ਨ ਤੋਂ ਪਹਿਲਾਂ ਦੇ ਕਾਫੀ ਕੁਛ ਆ ਪਿੰਡ ਦੇ ਵਿੱਚ। ਅੱਗੇ ਹਵੇਲੀ ਆ ਬਹੁਤ ਪੁਰਾਣੀ, ਉਹ ਵੀ ਆਪਾਂ ਹੁਣ ਦਿਖਾਵਾਂਗੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਪਾਕਿਸਤਾਨ ਟੂਰ ਕਰ ਰਹੇ ਹਾਂ ਤੇ ਵੱਖ-ਵੱਖ ਜਗ੍ਹਾ ਤੇ ਜਾ ਰਹੇ ਹਾਂ, ਤੇ ਅੱਜ ਆਪਾਂ ਆਏ ਹਾਂ ਪਿੰਡ ਕੋਟ ਹੁਸੈਨ ਦੇ ਵਿੱਚ, ਤੇ ਤੁਹਾਨੂੰ ਪਾਕਿਸਤਾਨ ਸ਼੍ਰੀ Nankana sahib ਦੇ ਆਸ-ਪਾਸ ਦੇ ਪਿੰਡਾਂ ਦਾ, ਇਲਾਕੇ ਦਾ ਤੁਹਾਨੂੰ ਪਿੰਡ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਪਿੰਡ ਨੇ। ਕਿਉਂਕਿ ਅੱਜ ਦੇ ਸਮੇਂ ਆ ਸਾਡਾ ਪੰਜਾਬ ਬਹੁਤ ਅੱਗੇ ਚਲਿਆ ਗਿਆ, ਮਤਲਬ ਵੱਡੀਆਂ ਵੱਡੀਆਂ ਕੋਠੀਆਂ ਪੈ ਗਏ, ਮਹਿਲ ਪੈ ਗਏ, ਪਰ ਇੱਥੇ ਹਜੇ ਵੀ ਕੱਚੇ ਘਰਾਂ ਦੇ ਵਿੱਚ ਵੱਸਦੇ ਨੇ ਲੋਕ ਤੇ ਬਹੁਤ ਸਕੂਨ ਮਿਲਦਾ ਜਦੋਂ ਇਹਨਾਂ ਦੇ ਕੋਲ ਆਈਏ, ਆਪਾਂ ਦੇਖਦੇ ਹਾਂ। ਤੇ ਆਪਣੇ ਨਾਲ ਭਾਈ ਸਾਹਿਬ ਨੇ, ਤੇ ਕੀ ਨਾਮ ਆ ਭਾਈ ਤੁਹਾਡਾ?
ਰਾਊਫ।
ਠੀਕ ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ ਵੀਡੀਓ ਦੇ ਵਿੱਚ। ਉਹ ਤੇਰੀ ਨੂੰ ਧਿਆਨ ਨਾਲ। ਤੇ ਆਪਾਂ ਪਿੰਡ ਦੇ ਵਿੱਚ ਆਏ ਆ ਤੇ ਸਭ ਤੋਂ ਪਹਿਲਾਂ ਤੁਸੀਂ ਰੌਣਕ ਚੈੱਕ ਕਰੋ। ਜਦੋਂ ਵੀ ਤੁਸੀਂ ਕਿਸੇ ਪਿੰਡ 'ਚ ਜਾਓਗੇ ਪਾਕਿਸਤਾਨ ਦੇ ਵਿੱਚ ਤੇ ਇਸ ਤਰ੍ਹਾਂ ਹੀ ਰੌਣਕਾਂ ਮਿਲਣਗੀਆਂ। ਆਪਣੇ ਪੰਜਾਬ ਦੇ ਵਿੱਚ ਇਹ ਰੌਣਕਾਂ ਹੁਣ ਲੱਭਦੀਆਂ ਨਹੀਂ। ਦੇਖ ਲਓ ਕਿੰਨੇ ਵੀ ਛੋਟੇ ਛੋਟੇ ਬੱਚੇ ਇਕੱਠੇ ਹੋ ਗਏ ਦੇਖ ਕੇ। ਤੇ ਆਹ ਦੇਖ ਲਓ, ਅੱਜ ਵੀ ਕੱਚੇ ਘਰ ਉਸੇ ਹੀ ਤਰ੍ਹਾਂ ਨੇ। ਤੇ ਇਹ ਸਕੂਲ ਆ ਪਿੰਡ ਦਾ, ਕੋਟ ਹੁਸੈਨ ਖਾਨ। ਵਾਹ ਜੀ ਵਾਹ, ਕਿਆ ਬਾਤ ਆ। ਤੇ ਇਸ ਤਰਫ ਕੁਛ ਭਾਈ ਦੱਸੋ ਆਪਣੇ ਬਾਰੇ, ਕੀ ਕਰਦੇ ਹੋ ਤੁਸੀਂ? ਸਟੱਡੀ ਕਰਦੇ ਹੋ?
ਨਹੀਂ, ਮੈਂ ਕੰਮ ਕਰਨਾ।
ਕੀ ਕੰਮ ਕਰਦੇ ਹੋ?
ਮੈਂ ਇੱਕ ਮਿਲ ਵਿੱਚ ਕੰਮ ਕਰਨਾ, ਸ਼ੂਗਰ ਮਿਲ ਵਿੱਚ।
ਅੱਛਾ, ਸ਼ੂਗਰ ਮਿਲ ਵਿੱਚ। ਕਿੱਦਾਂ ਨੇ ਕੰਮਕਾਰ ਇੱਥੇ?
ਪਿੰਡ ਦੇ ਪਿੰਡ ਦੇ ਕੰਮ ਕਾਰ ਅੱਛੇ ਹੈਗੇ ਨੇ, ਮੁੰਡੇ ਸਟੂਡੈਂਟ ਵੀ ਹੈਗੇ ਨੇ ਇੱਥੇ ਬੱਚੇ, ਲੇਕਿਨ ਜਿਹੜੇ ਵੱਡੇ ਮੁੰਡੇ ਆ ਉਹ ਮੁਖ਼ਤਲਿਫ ਫੈਕਟਰੀਆਂ ਦੇ ਵਿੱਚ, ਮਿੱਲਾਂ ਦੇ ਵਿੱਚ ਕੰਮ ਕਾਰ ਕਰਦੇ ਆ।
ਹਾਂਜੀ ਹਾਂਜੀ,
ਆਪਣਾ ਸੁਬਾਹ ਜਾਂਦੇ ਆ, ਸ਼ਾਮ ਨੂੰ ਵਾਪਸ ਆਪਣੇ ਪਿੰਡ ਦੇ ਵਿੱਚ ਹੀ।
ਠੀਕ ਹੈ ਜੀ। ਤੇ ਆਹ ਦੇਖ ਲਓ, ਹਵੇਲੀ ਆ ਪੁਰਾਣੇ ਸਮੇਂ ਦੀ, ਅੱਜ ਵੀ ਮੌਜੂਦ ਆ। ਤੇ ਇਸ ਹਵੇਲੀ ਦਾ ਤੁਹਾਨੂੰ ਦਰਵਾਜ਼ਾ ਦਿਖਾਉਂਦੇ ਆ। ਦੇਖੋ, ਪੁਰਾਣੇ ਸਮੇਂ ਦਾ ਦਰਵਾਜ਼ਾ ਵੀ ਉਸੇ ਤਰ੍ਹਾਂ ਤੇ ਹਵੇਲੀ ਉਸੇ ਹੀ ਤਰ੍ਹਾਂ।
ਦੇਖੋ, ਵਾਹ ਜੀ ਵਾਹ, ਕੀ ਬਾਤ ਆ। ਤੇ ਕਿੰਨਾ ਕੁ ਪੁਰਾਣਾ ਕਿੰਨਾ ਕੁ ਪੁਰਾਣਾ ਹੋ ਸਕਦਾ ਭਾਜੀ ਇਹ?
ਇਹ ਸੌ ਸਾਲ ਤੋਂ ਪਲੱਸ ਆ।
ਅੱਛਾ, ਇਹ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਚੀਜ਼ਾਂ ਨੇ।
ਹਾਂ, ਇਹ ਉਧਰ।
ਆਪਾਂ ਤੁਹਾਨੂੰ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਚੀਜ਼ਾਂ ਦਿਖਾਵਾਂਗੇ। ਇਸ ਪਿੰਡ ਦੇ ਵਿੱਚ ਬਹੁਤ ਨੇ। ਜਿੱਦਾਂ ਆਪਾਂ ਆਏ ਇਸ ਪਿੰਡ ਦੇ ਵਿੱਚ, ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੂੰ ਦੱਸਿਆ ਕਿ ਪਾਰਟੀਸ਼ਨ ਤੋਂ ਪਹਿਲਾਂ ਦੇ ਕਾਫੀ ਕੁਛ ਆ ਪਿੰਡ ਦੇ ਵਿੱਚ। ਅੱਗੇ ਹਵੇਲੀ ਆ ਬਹੁਤ ਪੁਰਾਣੀ, ਉਹ ਵੀ ਆਪਾਂ ਹੁਣ ਦਿਖਾਵਾਂਗੇ ਤੁਹਾਨੂੰ। ਜੀ, ਤੁਸੀਂ ਆਪ ਹੀ ਦੱਸੋ ਜੀ। ਆਜੋ ਜੀ, ਆਜੋ। ਲਓ ਜੀ, ਇਹ ਭਾਈ ਸਾਹਿਬ। ਹਾਂਜੀ ਭਾਜੀ।
ਅਸਲਾਮ ਵਾਲੇਕੁਮ।
ਜੀ।
ਇਹਨਾਂ ਨੇ ਰਾਓ ਹੁਸੈਨ ਖਾਨ ਨੇ, ਇਹ ਉਹਨਾਂ ਦੇ ਪੋਤਰੇ ਨੇ ਜਿਨ੍ਹਾਂ ਨੇ ਹਵੇਲੀ ਵੇਖਣ ਆਏ ਨੇ।
ਹਾਂਜੀ, ਰਾਏ ਬੁਲਾਰ ਜੀ ਦੇ, ਉਹਨਾਂ ਦੀ ਵੰਸ਼ ਦੇ ਵਿੱਚੋਂ।
ਰਾਓ ਬੁਲਾਰ ਦੀ ਹਵੇਲੀ। ਹਾਂਜੀ, ਇਹਨਾਂ ਨੇ ਸਾਢੇ ਸੱਤ ਸੌ ਮੁਰੱਬਾ ਬਾਬੇ ਗੁਰੂ ਨਾਨਕ ਨੂੰ ਦਿੱਤਾ ਸੀ।
ਜੀ ਜੀ ਜੀ। ਤੇ ਬਹੁਤ ਵਧੀਆ ਜੀ, ਬਹੁਤ ਸੋਹਣਾ ਤੁਹਾਡਾ ਪਿੰਡ। ਤੇ ਆ ਜਾਓ ਜੀ, ਇੱਧਰ ਨੂੰ ਚੱਲੀਏ ਜੀ, ਇੱਧਰੋਂ ਹੋ ਕੇ ਫਿਰ ਉੱਪਰ ਨੂੰ ਚਲੇ ਜਾਵਾਂਗੇ।
ਹਾਂ ਜੀ।
ਹਾਂਜੀ, ਆ ਬੜੀਆਂ ਕਲਾਬਾਜ਼ੀਆਂ ਕਰ ਰਹੇ ਨੇ। ਇਹ ਉਹ ਵੇਖੋ ਤੁਸੀਂ, ਦੇਹਬਾਜ਼ੀਆਂ ਪੈਂਦੀਆਂ। ਆਹ ਛੋਟਾ ਜਿਹਾ ਨੀ ਮਾਣ ਇਹ ਆ ਯਾਰ, ਅਸਲ ਅਸਲ ਪੰਜਾਬ ਇੱਥੇ ਵਸਦਾ। ਦੇਖ ਲਓ ਕਿੱਦਾਂ ਰੌਣਕਾਂ ਆਏ ਆ ਪਿੰਡ ਦੇ ਵਿੱਚ, ਘੁੰਮ ਰਹੇ ਆ ਆਜ਼ਾਦੀ ਤੇ ਬਹੁਤ ਵਧੀਆ। ਇੱਧਰ ਦੇਖੋ, ਆਹ ਘਰ ਪਾਰਟੀਸ਼ਨ ਤੋਂ ਪਹਿਲਾਂ, ਅੱਜ ਵੀ ਇਸ ਪਿੰਡ ਦੇ ਘਰ ਦੇ ਵਿੱਚ ਜਿਹੜੀ ਚਿਣਾਈ ਕੀਤੀ ਗਈ ਆ, ਉਹ ਗਾਰੇ ਦੀ ਚਿਣਾਈ ਦੇ ਨਾਲ ਇੱਟਾਂ ਲਾਈਆਂ ਹੋਈਆਂ ਨੇ, ਗਾਰੇ ਦੀ ਚਿਣਾਈ ਆ।
ਸੈਨ ਆ ਜਾ, ਤੇਰੀ ਵੀਡੀਓ ਰਹਿ ਗਈ। ਨਹੀਂ ਯਾਰ, ਸਾਲ ਦੇ ਫੌਜੀ ਬੰਦਾ ਹੈ।
ਹੂੰ ਉਹ ਉਹ ਥੱਲੇ ਪਾਈ ਵੀ ਉਹਨਾਂ ਪਾਕ ਆਰਮੀ।
ਜਿਸ ਤਰ੍ਹਾਂ ਦਾ ਮਰਜ਼ੀ ਸਵਾਲ ਕਰੋ, ਇਹ ਜਿਹੜਾ ਭਾਈ ਨੇ ਗੱਲ ਕੀਤੀ ਹੈ ਨਾ ਸਾਢੇ ਸੱਤ ਸੌ ਮੁਰੱਬਾ ਵਾਲੀ, ਇਹ ਵਾਕਈ ਗੱਲ ਇਸ ਤਰ੍ਹਾਂ ਹੈ ਕਿ ਇਹਨਾਂ ਦੇ ਜਿਹੜੇ ਵੱਡੇ ਆ ਨਾ, ਫਰੀਦ ਸਾਹਿਬ ਹੋਰਾਂ ਦੇ, ਅਕਰਮ ਖਾਨ ਸਾਹਿਬ ਹੋਰਾਂ ਦੇ, ਇਹ ਉਹਨਾਂ ਨੇ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਬਾਬਾ ਜੀ ਉਹਨਾਂ ਨੂੰ ਦਿੱਤੀ ਸੀ ਰਾਏ ਬੁਲਾਰ ਖਾਨ ਨੇ।
ਹਾਂਜੀ। ਹਾਂਜੀ, ਹਾਂਜੀ, ਜੀ,
ਉਹ ਇੱਥੋਂ ਦੀ ਵਸਨੀਕ ਸਨ।
ਸਹੀ ਆ। ਤੇ ਕੋਈ ਆਪਾਂ ਇੱਕ ਘਰ ਵੇਖਣਾ ਜਿੱਦਾਂ ਕੱਚਾ ਘਰ ਆ, ਕੁਛ ਪੁੱਛ ਕੇ ਕਿਸੇ ਨੂੰ ਨਾ।
ਹਾਂ, ਕੋਈ ਦਿਖਾ ਦਿਆਂਗੇ।
ਹਾਂ, ਇੱਦਾਂ ਕੱਚਾ ਘਰ ਦੇਖਣਾ ਕੋਈ। ਆਪਾਂ ਆ ਗਏ, ਦੋ ਮਿੰਟ ਬਸ ਇਹ ਕਰ ਲਈਏ ਕਵਰ ਹੁਣ। ਤੇ ਆ ਦੇਖੋ ਜੀ, ਉਸ ਟਾਈਮ ਦੇ ਇਸ ਤਰ੍ਹਾਂ ਹੀ ਆ ਦਰਵਾਜ਼ੇ ਨੇ। ਵਾਹ ਜੀ ਵਾਹ, ਕੀ ਬਾਤ ਹੈ ਜੀ। ਯਾਰ ਇਹ ਚੀਜ਼ਾਂ ਵੇਖਣ ਨੂੰ ਹੀ ਆਪਾਂ ਆਏ ਆ ਤੇ ਬਹੁਤ ਵਧੀਆ।
ਇੱਕ ਇੱਕ ਹਵੇਲੀ ਆ ਸੇਮ ਉਹੀ, ਦਰਵਾਜ਼ਾ ਵੀ ਖੁੱਲ੍ਹਾ, ਉਹ ਤੁਹਾਨੂੰ ਦਿਖਾਣਾ।
ਤੇ ਹਾਂਜੀ ਹਾਂਜੀ। ਤੇ ਇਸ ਪਿੰਡ ਦੇ ਵਿੱਚ ਪੁਰਾਣੀਆਂ ਬਹੁਤ ਹਵੇਲੀਆਂ ਨੇ ਤੇ ਆਪਾਂ ਉਹਨਾਂ ਨੂੰ ਵੇਖਾਂਗੇ। ਤੇ ਆ ਦੇਖੋ ਆਪਣੀਆਂ ਰੌਣਕਾਂ ਅੱਗੇ।
ਇਹ ਇਹ ਹਵੇਲੀ ਰਾਏ ਹੁਸੈਨ ਖਾਨ ਦੀ।
ਠੀਕ ਜੀ,
ਇਹ ਉਹਨਾਂ ਦੇ ਵਾਲਦ ਸਾਹਿਬ ਰਾਏ ਬੁਲਾਰ ਖਾਨ ਸਾਹਿਬ, ਉਹਨਾਂ ਦੇ ਬੇਟੇ ਰਾਏ ਹੁਸੈਨ ਖਾਨ, ਉਹਨਾਂ ਦੀ ਹਵੇਲੀ।
ਠੀਕ ਜੀ। ਤੇ ਆ ਦੇਖ ਲਓ, ਉਸੇ ਤਰ੍ਹਾਂ ਕੁਛ ਕੱਚੇ ਘਰ ਨੇ। ਤੇ ਹੁਣ ਭਾਜੀ ਦੱਸ ਰਿਹਾ ਇੱਕ ਹਵੇਲੀ ਹੋਰ ਆ ਪਿੰਡ ਦੇ ਵਿੱਚ, ਤੇ ਉਹਨੂੰ ਵੀ ਆਪਾਂ ਦੇਖਣ ਜਾਵਾਂਗੇ। ਬਹੁਤ ਪਿਆਰ ਦਿੰਦੇ ਆ ਭਾਈ, ਬਹੁਤ ਪਿਆਰ ਦਿੰਦੇ ਆ ਯਾਰ ਤੁਹਾਡੇ ਲੋਕ, ਬਹੁਤ ਹੀ ਜ਼ਿਆਦਾ। ਹਾਂ, ਕੀ ਕਹਿਣਾ ਫਿਰ?
ਉਹ ਉਧਰ ਉਧਰ ਦੇਖੋ, ਰੌਣਕਾਂ ਰੌਣਕਾਂ ਲੱਗ ਗਈਆਂ। ਤਾਹਿਰ ਬਾਈ, ਕਿੰਨੇ ਨਿਆਣੇ ਹੋ ਗਏ ਆਪਣੇ? ਵਾਹ ਜੀ ਵਾਹ। ਦੇਖੋ, ਉਸੇ ਤਰ੍ਹਾਂ ਹੀ ਪੁਰਾਣੇ ਗੇਟ ਅੱਜ ਵੀ ਮੌਜੂਦ ਆ। ਪਾਰਟੀਸ਼ਨ ਤੋਂ ਪਹਿਲਾਂ ਦਾ ਇਹ ਜ਼ਿਆਦਾਤਰ ਪਿੰਡ ਆ ਜਿਹੜਾ ਪਾਰਟੀਸ਼ਨ ਤੋਂ ਪਹਿਲਾਂ ਦਾ।
ਬਣਾ ਲੈਣ ਬਣਾ ਲੈਣ ਵੀਡੀਓ ਦਰਵਾਜ਼ਿਆਂ ਦੀ ਕਿ
ਇੱਧਰ ਵੀ ਦਰਵਾਜ਼ਾ ਦੇਖੋ ਤੁਸੀਂ, ਉਸੇ ਹੀ ਤਰ੍ਹਾਂ ਦਾ। ਵਾਹ
ਪਾਜੀ ਪਾਜੀ।
ਵਾਹ ਜੀ ਵਾਹ। ਤੇ ਹੁਣ ਆਪਾਂ ਇੱਕ ਹਵੇਲੀ ਦੀ ਹਵੇਲੀ ਦੇ ਵਿੱਚ ਜਾਵਾਂਗੇ ਜਿਹੜੀ ਪਾਰਟੀਸ਼ਨ ਤੋਂ ਪਹਿਲਾਂ ਦੀ ਉਸੇ ਹੀ ਤਰ੍ਹਾਂ ਖੜੀ ਹੋਈ ਹੈ। ਇਹ ਹੈ ਜੀ ਉਹ ਹਵੇਲੀ। ਵਾਹ ਜੀ ਵਾਹ।
ਪਰਿੰਦੇ ਆ ਗਏ ਨੇ।
ਠੀਕ ਹੈ ਜੀ, ਇਹ ਪਾਰਟੀਸ਼ਨ ਤੋਂ ਪਹਿਲਾਂ ਦੀ ਭਾਜੀ।
ਹਾਂ, ਇਹ ਪਾਰਟੀਸ਼ਨ ਤੋਂ ਪਹਿਲਾਂ ਦੀ।
ਤੇ ਇਹ ਹਵੇਲੀਆਂ, ਇਹ ਪਿੰਡਾਂ ਨੂੰ ਆਪਾਂ ਸਿੱਖ ਲੋਕ ਜਾਂ ਹਿੰਦੂ ਸਾਡੇ ਭਰਾ ਬਹੁਤ ਛੱਡ ਕੇ ਗਏ ਨੇ, ਤੇ ਇਹ ਅੱਜ ਉਸੇ ਹੀ ਹਾਲਾਤ ਦੇ ਵਿੱਚ ਉਡੀਕ ਰਹੀਆਂ ਨੇ ਕਿ ਕੋਈ ਆਉਣ ਸਾਡੇ ਸੰਗੀ ਸਾਥੀ। ਇਹ ਹੁਣ ਇੱਥੇ ਦੇ ਆਪਣੇ ਵੀਰ ਉਹ ਸਾਂਭ ਰਹੇ ਨੇ, ਦੇਖ ਰਹੇ ਨੇ, ਉਹ ਰਹੇ ਨੇ, ਉਹ ਉਹ ਰਹਿ ਰਹੇ ਨੇ।
ਓਏ ਭਾਈ ਸਾਈਡ ਤੇ।
ਓਏ ਹੋਏ ਹੋਏ ਹੋਏ, ਉਹ ਮੇਰੇ ਕੋ ਵੀ ਰੱਖੀਆਂ ਨੇ, ਮੈਂ ਵੀ ਇਹੀ ਕੰਮ ਕਰਦਾ ਹੈਂ। ਵਾਹ, ਦੇਖ ਲਓ ਕੱਚੇ ਟਾਰੇ ਇਸੇ ਤਰ੍ਹਾਂ ਨੇ। ਵਾਹ ਜੀ ਵਾਹ। ਕਿੱਦਾਂ ਤੁਸੀਂ ਕਿੱਥੇ ਬਹਿ ਗਏ? ਖੁਰਲੀ 'ਚ ਬਹਿ ਗਏ, ਮੱਝ ਨਾ ਖਾ ਜਾਣੇ ਤੁਹਾਨੂੰ। ਦੇਖੋ ਕਿੰਨੀ ਰੌਣਕ ਲੱਗ ਗਈ ਹੌਲੀ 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 ਹੌਲੀ, ਜਿੱਧਰ ਨੂੰ ਜਾਂਦੇ ਇਕੱਠੇ ਹੀ ਆਪਣੇ ਸਾਰੇ ਬੱਚੇ ਇਕੱਠੇ ਹੋਈ ਜਾਂਦੇ। ਵਾਹ ਜੀ ਵਾਹ। ਹਾਂਜੀ ਜੀ। ਤੇ ਇਹ ਇੱਕ ਡੇਰਾ, ਤੇ ਤੁਹਾਨੂੰ ਥੋੜਾ ਥੋੜਾ ਕੱਚਾ ਕੱਚੇ ਘਰ ਹੋਰ ਵਿਖਾਉਂਦੇ ਆ ਇਸ ਪਿੰਡ ਦੇ ਵਿੱਚ। ਇਸ ਪਿੰਡ ਦੇ ਵਿੱਚ ਜ਼ਿਆਦਾ ਮੈਂ ਦੇਖ ਰਿਹਾ ਜੋ ਕਿ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਸੌ ਸੌ ਸਾਲ ਪੁਰਾਣੀਆਂ ਜਿਹੜੀਆਂ ਹਜੇ ਵੀ ਤਵਾਰੀਖ ਮੌਜੂਦ ਨੇ ਇਸ ਤਰ੍ਹਾਂ ਦੇ ਡੇਰੇ। ਪਾਕਿਸਤਾਨ 'ਚ ਇੱਕ ਇੱਕ ਚੀਜ਼ ਹੋਰ ਕਿ ਘਰ ਘਰ ਦੇ ਵਿੱਚ ਮੱਝਾਂ ਰੱਖੀਆਂ ਨੇ, ਪਸ਼ੂ ਰੱਖੇ ਹੋਏ ਨੇ ਦੇਖੋ।
ਓਏ ਪਿੱਛੇ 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 ਮੱਝਾਂ ਡਰ ਜਾਣੀਆਂ, ਮੱਝਾਂ ਡਰ ਜਾਣੀਆਂ ਜੇ।
ਤੇ ਇਹ ਪੁਰਾਣਾ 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 ਪੰਜਾਬ ਉਸੇ ਹੀ ਤਰ੍ਹਾਂ ਦਾ। ਕੀ ਰੱਖੇ ਹੋਏ ਆ?
ਖੋਤੇ।
ਕਿੱਥੇ ਆ? ਆ ਖੜਾ, ਆ ਖੜਾ, ਆ ਖੜਾ
ਆ ਖੜਾ ਇੱਕ ਖੋਤਾ।
ਹੈ।
ਕੰਜਰਾ ਤੁਸੀਂ ਟੀਵੀ ਤੇ ਆਉਣਾ ਸਾਰਿਆਂ ਨੇ, ਜ਼ਿਹਨ ਚ ਰੱਖਿਆ ਜੇ। ਅੱਗੇ ਅੱਗੇ ਤੇ ਹੁੰਦੇ, ਮੈਂ ਟੈਲੀਵਿਜ਼ਨ ਤੇ ਆਉਣਾ ਜੇ।
ਆ ਨਿੱਕੇ ਨਿੱਕੇ ਵੀ ਆ ਵੇਖੋ ਖੋਤਾ ਖੋਤਾ। ਆ ਵੇਖੋ ਨਿੱਕੇ ਨਿੱਕੇ ਬਚੂਰੇ ਲਈ ਉੱਧਰ ਵੇਖ।
ਇਹ ਨੂੰ ਮੈਂ ਪਹਿਲੇ ਆਖਿਆ ਮੇਰੀ ਵੀਡੀਓ ਨਾ
ਅੱਛਾ,
ਆ ਵੇਖੋ ਨਿੱਕੇ ਨਿੱਕੇ ਬੱਚੇ।
ਬਣਾਈ।
ਆ ਇੱਕ ਆ ਟਿੱਡਾ ਜਿਹਾ ਨੀ ਮਾਨ, ਆ ਜਿਹੜਾ ਨੀ ਮਾਨ, ਇਹ ਨੀ ਮਾਨ। ਇੱਧਰ ਆ ਵੀ ਆ ਵੀ ਕੋਈ ਘੱਟ ਆ ਇਹ। ਤੇ ਅੱਗੇ ਵੇਖ ਲਈਏ, ਉਧਰ ਨੂੰ ਚੱਲਦੇ ਆ। ਇੱਥੇ ਰੁਕ ਜਾਓ ਤੁਸੀਂ ਸਾਰੇ, ਪਸ਼ੂ ਡਰਨਗੇ, ਤੁਸੀਂ ਰੁਕ ਜਾਓ, ਆਪਾਂ ਉਧਰੋਂ ਆਏ ਹੋਗੇ, ਤੁਸੀਂ ਆਰਾਮ ਨਾਲ ਇੱਥੇ ਰੁਕ ਜਾਓ, ਫਿਰ ਚੱਲਦੇ ਆ ਆਪਾਂ, ਗੱਲਾਂ ਬਾਤਾਂ ਕਰਦੇ ਆ।
ਓਏ ਆ ਮੱਝਾਂ ਮੱਝਾਂ ਡਰ ਜਾਣੀਆਂ, ਮੱਝਾਂ ਡਰ ਜਾਣੀਆਂ।
ਠੀਕ ਆ, ਓਕੇ, ਇੱਥੇ ਰੁਕ ਜਾਓ।
ਠੀਕ ਹੈ।
ਇੱਧਰ ਤਾਇਆ ਸਾਡਾ ਹੁੱਕਾ ਲਈ ਫਿਰਦਾ ਨਾਲ ਹੀ, ਹੁੱਕੇ ਦੇ ਬਹੁਤ ਸ਼ੌਕੀਨ ਆ ਬਈ ਇਹ, ਹੁੱਕਾ ਪਹਿਲਿਆਂ ਚ।
ਬਾਕੀ ਸਾਰਾ ਕੁਝ ਬਾਅਦ ਚ ਤੇ ਹੁੱਕਾ ਪਹਿਲੇ। ਤੇ ਆਹ ਵੇਖੋ ਹੁਣ ਕਿਸ ਤਰ੍ਹਾਂ ਉਸ ਸਮੇਂ, ਉਸ ਦੌਰ ਦੇ, ਉਸ ਸਮੇਂ ਦਾ ਸਾਰਾ ਕੁਝ ਮੌਜੂਦ ਆ ਭਾਈ।
ਇੱਧਰ ਆਓ
ਦਿਲ ਖੁਸ਼ ਹੋ ਗਿਆ ਆਹ ਚੀਜ਼ਾਂ ਵੇਖ ਕੇ। ਆਹ ਦੇਖੋ ਚੈੱਕ, ਇਹ ਕਦੇ ਸਾਡੇ ਇੱਥੇ ਬਜ਼ੁਰਗ ਇਹਨਾਂ ਚੀਜ਼ਾਂ ਨੂੰ ਛੱਡ ਕੇ ਗਏ ਹੋਣਗੇ।
ਭਾਜੀ, ਇਹ ਉਦੋਂ ਦੀਆਂ ਇੱਟਾਂ ਲੱਗੀਆਂ ਹੋਈਆਂ, ਪਾਰਟੀਸ਼ਨ ਤੋਂ ਪਹਿਲੇ ਦੀਆਂ। ਜਿਸ ਤਰ੍ਹਾਂ ਕਿ ਇਹ ਮਿਸਤਰੀ ਮਜ਼ਦੂਰ ਜਿਹੜੇ ਕੰਮ ਕਰਦੇ ਸਨ, ਇਹ ਉਸ ਇਹ ਉਦੋਂ ਦੀਆਂ ਹੀ ਇਹ ਹਵੇਲੀਆਂ ਬਣੀਆਂ ਹੋਈਆਂ।
ਜੀ
ਕੁਛ ਜਿਹੜੀਆਂ ਪਿੱਛੇ ਸਨ, ਜਾਂ ਜਿਵੇਂ ਜਿਵੇਂ ਡਿੱਗਣ ਡੀਆਂ ਸਨ, ਉਵੇਂ ਉਵੇਂ ਲੋਕ ਤਿਆਰ ਕਰੇ।
ਹਾਂਜੀ,
ਲੇਕਿਨ ਇਹ ਜਿਹੜੀਆਂ ਨੇ, ਇਹ ਸਾਹਮਣੇ ਤੁਹਾਡੇ ਇਹ ਚੀਜ਼ਾਂ, ਇਹ ਸਾਰੀਆਂ ਪਾਰਟੀਸ਼ਨ ਤੋਂ ਪਹਿਲੇ ਦੀਆਂ ਬਣੀਆਂ ਹੋਈਆਂ ਨੇ।
ਅੱਛਾ ਜੀ, ਇਹ ਇੱਕ ਇੱਕ ਕੰਧ, ਇੱਕ ਇੱਕ
ਹਾਂ, ਇੱਕ ਇੱਕ ਦੀਵਾਰ ਜਿਹੜੀ ਹੈ ਐਵੇਂ, ਇਹ ਸਾਰੀ ਪਾਰਟੀਸ਼ਨ ਤੋਂ ਪਹਿਲੇ ਦੀ ਹੈ। ਇਹ ਵਾੜੇ ਬੂੜੇ ਇਹ ਉਹ ਇਹ ਹੁਣ ਬਣੇ ਹੋਣਗੇ, ਲੇਕਿਨ ਇਹ ਦੀਵਾਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਉਹ ਪਾਰਟੀਸ਼ਨ ਤੋਂ ਪਹਿਲੇ ਦੀਆਂ ਨੇ।
ਜੀ ਕਦੇ ਇਹਨਾਂ ਜਗ੍ਹਾ ਤੇ ਸਾਡੇ ਬਜ਼ੁਰਗ ਰਹਿੰਦੇ ਸੀ। ਦੇਖ ਲਓ ਜੀ, ਇਹਨਾਂ ਪਿੰਡਾਂ ਨੂੰ ਛੱਡ ਕੇ ਜਾਣਾ ਪਿਆ, ਪਰ ਇਹ ਅੱਜ ਵੀ ਹਜੇ ਤੱਕ, ਕਿਉਂਕਿ ਯਾਰ ਇਹਨਾਂ ਚੀਜ਼ਾਂ ਇਹ ਤਾਂ ਥੋੜਾ ਬਚਿਆ ਵਾ ਕਿ ਥੋੜਾ ਇੱਥੇ ਇੰਨੀ ਡਿਵੈਲਪਮੈਂਟ ਨਹੀਂ ਹੋ ਸਕੀ।
ਹਾਂ।
ਸਾਡੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਾਂ ਦੇਖੀਏ ਨਾ, ਜਾਂ ਤੁਹਾਡਾ ਇੱਥੇ ਦਾ ਪੰਜਾਬ ਦੇਖ ਲਈਏ ਤੇ ਸਾਡਾ ਪੰਜਾਬ ਦੇਖ ਲਈਏ, ਸਾਡੇ ਪੰਜਾਬ 'ਚ ਜਾਓਗੇ ਨਾ ਪਿੰਡਾਂ ਦੇ ਵਿੱਚ ਤੇ ਕੋਠੀਆਂ ਹੀ ਕੋਠੀਆਂ, ਕੋਠੀਆਂ ਹੀ ਕੋਠੀਆਂ ਆ, ਕੁਛ ਨਹੀਂ ਰਹਿ ਗਏ ਕੱਚੇ ਢਾਰੇ ਜਾਂ ਇਹ ਚੀਜ਼ਾਂ, ਕੁਛ ਨਹੀਂ ਰਹਿ ਗਿਆ, ਕੱਚੇ ਘਰ ਕੁਛ ਨਹੀਂ।
ਜੀ ਜੀ
ਪਰ ਤੁਹਾਡੇ ਆਪਾਂ ਇਹੀ ਚੀਜ਼ਾਂ ਦੇਖਣ ਆਉਂਦੇ ਆ, ਇਹੀ ਚੀਜ਼ਾਂ ਦੀ ਬਹੁਤ ਖਿੱਚ ਆ
ਹਾਂਜੀ, ਤੁਹਾਡੇ ਨਾਲ ਦੇ ਹੋਰ ਵੀ ਲੋਕ ਇੱਥੇ ਆਉਂਦੇ ਆ ਬਣਾਉਣ ਵਾਸਤੇ, ਤੇ ਵੀਡੀਓ ਬਣਾਉਂਦੇ ਆ, ਉਂਝ ਦੇਖਣ ਆਉਂਦੇ ਆ। ਉਹਨਾਂ ਨੂੰ ਪਿਆਰ ਮਿਲਦਾ ਵਾ ਤੇ ਉਹ ਆਉਂਦੇ ਆ ਬਾਰ-ਬਾਰ।
ਜੀ। ਉਹ ਬਸ। ਹੋਰ ਜੀ ਠੀਕ ਠਾਕ ਹੋ? ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਤੇ ਆਪਾਂ ਤੁਹਾਡੇ ਇੱਥੇ ਵੇਖਿਆ ਜੀ। ਤੇ ਇਹ ਦੇਖ ਲਓ, ਇੱਕ ਗੱਲ ਆ ਉਹਦਾ ਪਿੰਡਾਂ ਵਾਲਿਆਂ ਦੀ, ਇੱਕ ਸੱਚੀ ਇਹ ਗੱਲ ਆ, ਕਿਤੇ ਵੀ ਜਾਂਦੇ ਹੋ ਤੁਸੀਂ ਪਿੰਡਾਂ ਦੇ ਵਿੱਚ, ਪੁੱਛਣ ਦੀ ਲੋੜ ਨਹੀਂ, ਆਪਾਂ ਸਿੱਧੇ ਘਰ ਚੱਲ ਜੀਦਾ ਤੇ ਬਹੁਤ ਪਿਆਰ ਮਿਲਦਾ। ਤੇ ਇਹ ਆ ਪਿੰਡਾਂ ਦੀ ਜ਼ਿੰਦਗੀ, ਇਹ ਆ ਪਿੰਡਾਂ ਦਾ। ਇਹ ਨਹੀਂ ਕਿ ਪਹਿਲਾਂ ਫੋਨ ਕਰਨਾ ਭਾਈ ਮੈਂ ਆਉਣਾ, ਉਹ ਚੀਜ਼ਾਂ ਕੁਛ ਨਹੀਂ, ਬਸ ਸਿੱਧਾ ਹੀ ਚਲੇ ਜਾਓ, ਸਿੱਧਾ ਹੀ welcome ਆ, ਕੋਈ ਰੋਕ ਨਹੀਂ ਟੋਕ ਨਹੀਂ, ਸਗਾ ਤੁਹਾਡੀ ਖਿਦਮਤ ਕਰਦੇ ਆ, ਪੁੱਛਦੇ ਆ ਤੁਹਾਨੂੰ ਚਾਹ ਪਾਣੀ। ਤੇ ਬਹੁਤ ਵਧੀਆ ਲੱਗਾ ਜੀ, ਧੰਨਵਾਦ ਬਹੁਤ ਬਹੁਤ ਜੀ ਤੁਹਾਡਾ। ਚਲੋ ਜੀ, ਹੁਣ ਅੱਗੇ ਵੀ ਕੱਚੇ ਘਰ ਆ ਉਧਰਲੀ ਸਾਈਡ, ਉੱਥੇ ਵੀ ਭਾਜੀ ਨੂੰ ਕਵਾਂਗੇ ਆਪਾਂ ਨੂੰ ਜ਼ਰੂਰ ਦਿਖਾਉਣ। ਤੇ ਇਹ ਦੇਖ ਲਓ, ਇੱਕ ਵਸਦਾ ਪਿੰਡ ਆ, ਵਸ ਰਿਹਾ ਪਿੰਡ ਆ, ਤੇ ਉਸ ਪਿੰਡ ਦੇ ਵਿੱਚ ਅੱਜ ਵੀ ਉਹੀ ਸਤੀਰੀਆਂ, ਉਹੀ ਦਰਵਾਜ਼ੇ ਦੇਖੋ ਮੌਜੂਦ ਨੇ, ਮੌਜੂਦ।
ਸਾਈਡ ਤੇ ਹੋ ਜਾਓ ਯਾਰ।
ਆਪਾਂ ਇੱਧਰ ਵੇਖ ਲਈਏ ਮਾੜਾ ਜਿਹਾ ਸਾਹਿਬ,
ਇੱਧਰ ਇੱਧਰ ਉਹ ਇੱਧਰ ਇਹ ਵਾਲਾ ਹਿਸਾਬ ਨਹੀਂ ਹੈਗਾ। ਹਵੇਲੀ ਤਾਂ ਹੈ, ਲੇਕਿਨ ਇਹ ਵਾਲਾ ਹਿਸਾਬ ਨਹੀਂ ਹੈ।
ਕੋਈ ਗੱਲ ਨਹੀਂ,
ਮਾੜਾ ਜਿਹਾ ਦਿਖਾ।
ਹਾਂਜੀ।
ਚਲੋ ਜੀ, ਹੁਣ ਕੱਚੇ ਢਾਰੇ ਕੱਚੇ ਘਰ ਆ ਅੱਜ, ਉਹ ਦਿਖਾਉਂਦੇ ਆ। ਓਏ ਆਹ ਦੇ ਪਿੰਡਾਂ ਦੀਆਂ ਰੌਣਕਾਂ, ਵਾਹ ਜੀ। ਸਾਨੂੰ ਪਿਆਰ ਕਰਦੇ ਹੋ ਸਰਦਾਰਾਂ ਨੂੰ ਕਿ ਨਹੀਂ?
ਕਰਦੇ ਆ ਜੀ, ਕਰਦੇ ਆ।
ਕਿੰਨਾ ਕੁ ਕਰਦੇ ਹੋ?
ਬੜਾ
ਹੈਂ?
ਆ ਡਾਕੂ ਨੂੰ ਥੋੜਾ ਬਹੁਤਾ ਕਰਿਆ।
ਅਸੀਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ।
ਡਾਕੂ ਨੇ ਬੜਾ ਕਰਿਆ।
ਕੌਣ ਕੌਣ ਗਾਣਾ ਸੁਣਾਉਂਦਾ? ਗਾਣਾ ਕੌਣ ਸੁਣਾਉਂਦਾ? ਸੁਣਾ ਦੇ ਚੱਲ ਫਿਰ ਇੱਧਰ ਆ ਜਾ, ਆ ਜਾ, ਆ ਜਾ, ਚੱਲ ਸੁਣਾ ਦੇ ਇੱਕ ਗਾਣਾ।
ਯਾਰ
ਕੋਈ ਸੁਣਾ ਦੇ। ਸਿੱਧੂ ਮੂਸੇ ਵਾਲੇ ਦਾ ਫੈਨ ਆ?
ਹਾਂ।
ਬਸ ਉਹਦਾ ਸੁਣਾ ਫਿਰ।
ਉਹ ਸਿੱਧੂ ਮੂਸੇ ਵਾਲਾ ਤੇ ਅਸਲ ਉਹ ਖੜਾ ਹੈ। ਸੈੱਟ ਕਰ ਲਓ ਬਾਤ ਪਿੰਡਾਂ ਦੀ।
ਚੱਲ
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਏ, ਚੜ੍ਹਦੀ ਉਹ ਦੁਨੀਆ ਸਵਾਦ ਲੈਂਦੀ ਏ। ਨਾਲੇ ਜਿਹੜੇ ਰਾਸਤੇ ਤੇ ਤੂੰ ਟੁਰਿਆ, ਇੱਥੇ ਬਦਨਾਮੀ ਆਈ ਰੇਟ ਮਿਲੂਗੀ। ਇਹ ਭੁੱਲ ਗਿਆ।
ਚੱਲ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇੱਕ ਉਹ ਪਿੱਛੇ ਖੜਿਆ ਜੀ ਐ
ਆ ਜਾ, ਆ ਜਾ,
ਪਾਜੀ, ਪਾਜੀ,
ਆਇਆ।
ਆ ਜਾ ਜੇ ਗਾਉਣਾ ਆਉਂਦਾ ਤੇ।
ਇਹ ਇਹਨਾਂ ਦਾ ਲੱਗਾ ਤਾਲਾ।
ਸਹੀ ਹੈ, ਬੰਦ ਨੇ। ਚਲੋ ਬਾਹਰੋਂ ਦਿਖਾ ਦਿੰਨੇ ਆ।
ਹਾਂ, ਬਾਹਰੋਂ ਦੇਖ ਲਓ।
ਇਹ ਆ ਜੀ, ਚਲੋ ਇਹਨਾਂ ਦਾ ਬੰਦ ਨਿਕਲਿਆ ਅੱਗੋਂ।
ਜੇ ਦੀਵਾਰ ਤੋਂ ਬਣਾਉਣੀ ਹੈ ਤੇ ਦੀਵਾਰ ਤੋਂ ਜਿੱਥੇ ਮਰਜ਼ੀ ਰੱਖ ਕੇ ਉਹ ਤੇ ਸਾਹਮਣੇ ਖੜੇ ਹੋ ਕੇ ਦੀਵਾਰ ਤੋਂ।
ਹਾਂ ਹਾਂ, ਅੰਦਰ ਤੁਹਾਨੂੰ ਦਿਖਾ ਦਿੰਨੇ ਆ ਕਿ ਅੱਜ ਵੀ ਮੌਜੂਦ ਨੇ। ਵਾਹ ਜੀ ਵਾਹ,
ਕੁੱਤਾ ਹੈਗਾ ਜੇ, ਕੁੱਤਾ ਹੈਗਾ ਜੇ।
ਕੱਚੇ ਢਾਰੇ ਉਸੇ ਹੀ ਤਰ੍ਹਾਂ ਮੌਜੂਦ ਨੇ। ਚਲੋ ਜੀ, ਤੇ ਇਹ ਪਿੰਡ ਦੇ ਬਾਹਰ-ਬਾਹਰ ਹਰ ਪੰਜਾਬ ਦੇ ਵਿੱਚ ਨਾ ਹਰ ਪਿੰਡ ਦੇ ਵਿੱਚ ਬਾਰ-ਬਾਰ ਛੱਪੜ ਜ਼ਰੂਰ ਹੁੰਦਾ, ਇਹ ਖਾਸੀਅਤ ਆ ਹਰ ਪਿੰਡ ਦੀ। ਤੇ ਇਹ ਛੱਪੜ ਆ ਪਿੰਡ ਦਾ। ਤੇ ਹੁਣ ਆਪਾਂ ਦੂਸਰੀ ਗਲੀ 'ਚ ਚੱਲਦੇ ਆਂ।
ਛੱਪੜ ਦੋ ਨੇ, ਇੱਕ ਉਹਦੇ ਬਾਹਰ, ਇੱਕ
ਦੋ ਛੱਪੜ ਨੇ।
ਉੱਧਰ ਦੇਖਣ ਦੇ।
ਚਲੋ ਚਲੋ ਚਲੋ, ਬਸ।
ਜੀ ਆ ਵੀ ਖੜੇ ਹੋ।
ਤੇ ਬਹੁਤ ਮਜ਼ਾ ਆ ਰਿਹਾ ਭਾਈ।
ਇਹ ਜਿਹੜੇ ਬਾਜ਼ਾਰ ਨੇ ਨਾ, ਇਹਨਾਂ ਦੇ ਘਰ ਜ਼ਿਆਦਾਤਰ ਪੱਕੇ ਹੀ ਨੇ, ਕੱਚੇ ਹੁਣ ਘੱਟ ਨੇ।
ਠੀਕ,
ਜਿਸ ਜਿਸ ਤਰ੍ਹਾਂ ਡਿਵੈਲਪ ਹੋ ਰਹੀ ਹੈ, ਲੋਕ ਜਿਸ ਤਰ੍ਹਾਂ ਤਰੱਕੀ ਕਰ ਰਹੇ ਆ, ਫਿਰ ਘਰ ਆਪਣੇ ਜਿਹੜੇ ਉਹ ਪੱਕੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ
ਜਿਸ ਜਿਸ ਤਰ੍ਹਾਂ ਜਿਹਨੇ ਜਿਹਨੇ ਕੋਲ ਜਿਵੇਂ ਜਿਵੇਂ ਕੋਈ ਪੈਸਾ ਆ ਰਿਹਾ, ਉਹ ਫਿਰ ਉਹਨਾਂ ਨੂੰ ਪੱਕਿਆ ਰਿਪੇਅਰ ਕਰਕੇ ਤੇ ਅੱਛੇ ਤੋਂ ਅੱਛੀ ਜ਼ਿੰਦਗੀ ਜਿਹੜੀ ਉਹ ਬਿਹਤਰ ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਿਹਾ।
ਜੀ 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 ਜੀ। ਪਰ ਬਹੁਤ ਵਧੀਆ ਜੀ, ਹਜੇ ਵੀ ਜਿਹੜੀਆਂ ਚੀਜ਼ਾਂ ਬਚੀਆਂ ਨੇ ਪੁਰਾਣੇ, ਇਹਨਾਂ ਨੂੰ ਸੰਭਾਲ ਕੇ ਰੱਖਿਆ। ਚਲੋ ਆਉਣ ਵਾਲੇ ਟਾਈਮ 'ਚ ਚਲੋ ਇਹ ਚੀਜ਼ਾਂ ਨਹੀਂ ਰਹਿਣੀਆਂ, ਇਹ ਸਾਨੂੰ ਵੀ ਪਤਾ, ਪਰ ਇਹ ਹੀ ਮਤਲਬ ਬਹੁਤ ਜ਼ਰੂਰੀ ਆ ਦੇਖਣੀਆਂ, ਇਹਨਾਂ ਦੇ ਵਿੱਚ ਸਾਡਾ ਇਤਿਹਾਸ ਆ।
ਜੀ ਹਾਂ ਹਾਂ, ਇਸ ਤਰ੍ਹਾਂ ਹੀ।
ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਆ ਇਹਨਾਂ ਆਹ ਚੋਬਰਾਂ ਦੇ ਮੇਲਾ ਲੁੱਟ ਲਿਆ।
ਉਹ ਵੀ ਬਹੁਤ ਯਾਰ
ਦੇਖੋ ਇੱਧਰ ਰੌਣਕ।
ਓਏ, ਇਹ ਵੀਡੀਓ ਤਾਰੇ ਤਾਰੇ ਤਿੱਕਰ ਵੀ ਵੀਡੀਓ ਜਾ ਰਹੀ ਹੈ, ਗੱਲ ਜ਼ਿਹਨ ਚ ਰੱਖੀ।
ਤਾਹਿਰ ਭਾਈ, ਹੈਂ ਆ ਕਿੰਨੇ ਦਿਨ ਹੋ ਗਏ ਆਪਾਂ ਨੂੰ ਇਕੱਠੇ?
ਆਪਾਂ ਨੂੰ ਇਹ ਮੇਰਾ ਖਿਆਲ ਚੌਥਾ ਦਿਨ ਹੈ।
ਚੌਥਾ ਦਿਨ ਆ।
ਹਾਂ,
ਕੱਪੜੇ ਚੇਂਜ ਕਰ ਲਾ। ਉਹ ਨਹੀਂ, ਇਹ ਸਾਰੇ ਸਾਡੀ ਕੀ ਕਹਿੰਦੇ ਆ,
ਇਹ ਮੇਰੀ ਵਾਲਦਾ ਬੜੀ ਅੱਛੀ ਇੱਕ ਮਾਂ ਜੀ ਨੇ, ਉਹਨਾਂ ਮੈਨੂੰ ਗਿਫਟ ਦਿੱਤਾ ਸੀ ਆਉਣ ਤੋਂ ਪਹਿਲਾਂ।
ਉਹ ਨਾ ਕਹਿ ਤਾਂ ਕਦੇ ਲਾਉਣਾ ਹੀ ਨਹੀਂ।
ਰਾਤੀ ਰਾਤੀ ਮੈਨੂੰ ਪਵਾਈ ਕਿ ਤੂੰ ਸੁਬਾਹ ਇਹ ਟੂਰ ਤੇ ਪਾ ਕੇ ਜਾਣਾ, ਛੱਡਣ ਜਦੋਂ ਫੈਸਲਾਬਾਦ ਜਾਣਾ।
ਵਾਹ ਵਾਹ ਜੀ ਵਾਹ, ਕਿਆ ਬਾਤ।
ਮੈਂ ਕਿਹਾ ਜੀ ਠੀਕ ਹੋ ਗਿਆ। ਉਹ ਐਸੇ ਹੀ ਉਹਨਾਂ ਦੀ ਦੁਆ ਨਾਲ ਪਾਈ ਏ ਕਿ ਹਜੇ ਤੱਕ ਮੈਂ ਲਾਹੀ ਨਹੀਂ ਹੈ।
ਅੱਗੇ ਲੰਘ ਜਾਓ ਸਾਰੇ। ਹਾਏ ਹਾਏ ਹਾਏ, ਦੇਖੋ ਜੀ ਕੱਚੇ ਘਰ ਕੱਚੇ ਢਾਰੇ। ਵਾਹ ਜੀ ਵਾਹ, ਇਹ ਆ ਪਾਕਿਸਤਾਨ ਦੇ ਗਲੀਆਂ ਦੀ ਰੌਣਕ। ਕੀ ਖਾਂਦੇ ਆ ਜੀ?
ਖੇਡਦੇ ਆ।
ਪਾਪੜ ਖਾਂਦੇ ਆ। ਆਹ ਕੀ ਭੰਬੀਰੀ ਚ ਲਈ ਜਾਂਦਾ ਤੂੰ ਹੈਂ?
ਇਹ ਆ ਜਿਹੜੀ ਦੁਕਾਨ ਆਉਂਦੀ ਆ, ਕਾਣ ਹੁੰਦੇ ਕਿੰਦੇ ਕੋਲ ਆਉਂਦੀ ਏ।
ਚਲੋ ਭੰਗੜਾ ਦਿਖਾ ਪਾ ਕੇ ਦਿਖਾ ਦਿਓ ਮਾੜਾ ਜਿਹਾ ਫਿਰ।
ਤੂੰ ਆ ਗਿਆ।
ਵਾਹ ਵਾਹ, ਆਹ ਆਹ ਰੌਣਕਾਂ ਕਿਤੇ ਲੱਭਣੀਆਂ? ਕਿਤੇ ਨਹੀਂ ਲੱਭਣੀਆਂ, ਇੱਥੇ ਹੀ ਆਏ ਰੌਣਕਾਂ। ਵਾਹ ਜੀ ਵਾਹ। ਦੇਖ ਲਓ ਪਾਕਿਸਤਾਨ ਦੇ ਕੱਚੇ ਘਰ, ਸੱਚੇ ਲੋਕ, ਬੱਚੇ ਦੇਖ ਲਓ ਗਲੀਆਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਲੱਭਦੇ, ਆਪਣੇ ਬੱਚੇ ਨਹੀਂ ਲੱਭਦੇ। ਚਲੋ ਬਸ ਕਰੋ, ਓਕੇ ਆ ਜਾਓ। ਆਪਣੇ ਪੰਜਾਬ ਦੇ ਵਿੱਚ ਗਲੀਆਂ ਦੇ ਵਿੱਚ ਇਦਾਂ ਬੱਚੇ ਖੇਡਦੇ ਨਹੀਂ, ਇੱਥੇ ਦੇਖ ਲਓ ਕਿੱਦਾਂ ਪਾਕਿਸਤਾਨ ਪਿੰਡਾਂ ਦੇ ਵਿੱਚ ਇਦਾਂ ਬੱਚੇ ਖੇਡਦੇ ਆ। ਇਹ ਇੱਧਰਲੀ ਸਾਈਡ ਹਵੇਲੀ ਆ ਤੇ ਇਹ ਰਾਏ ਬੁਲਾਰ ਜੀ ਦੇ ਅੰਸ਼ ਪੰਚ ਦੀ ਆ। ਤੇ ਤੁਸੀਂ ਜੋ ਦੇਖ ਰਹੇ ਹੋ, ਇਹਨੂੰ ਵੇਖਣ ਆਏ ਸੀ ਆਪਾਂ ਅੱਜ। ਤੇ ਦੇਖ ਲਓ ਕਿਸ ਤਰ੍ਹਾਂ ਅੱਜ ਦੇ ਟਾਈਮ 'ਚ ਵੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ ਸਾਰੀ ਆ ਬੂਹੇ ਬਾਰੀਆਂ ਸਾਰਾ ਤੁਸੀਂ ਦੇਖ ਰਹੇ, ਸਾਰਾ ਪੁਰਾਣਾ ਹੀ ਸਟਰਕਚਰ ਇਦਾਂ ਹੀ ਖੜਾ ਤੇ ਇਦਾਂ ਇਹਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ। ਤੇ ਇੱਧਰ ਕੱਚੇ ਢਾਰੇ ਆ, ਕੱਚੇ ਢਾਰਿਆਂ ਦੇ ਘਰ ਅੱਜ ਵੀ ਮੌਜੂਦ ਆ ਪਾਕਿਸਤਾਨ ਦੇ ਵਿੱਚ। ਤੇ ਇਹ ਇਹ ਭਾਈ ਸਾਹਿਬ ਉਹਨਾਂ ਦੇ ਅੰਸ਼ ਪੰਚ ਦੇ ਵਿੱਚੋਂ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਇਹਨਾਂ ਨੇ ਸਮਾਂ ਕੱਢ ਕੇ ਸਾਡੇ ਨਾਲ ਆਏ। ਜਿੱਥੇ ਵੀ ਤੁਸੀਂ ਪਿੰਡ 'ਚ ਜਾਓਗੇ ਇਦਾਂ ਹੀ ਰੌਣਕਾਂ ਲੱਭਣੀਆਂ ਤੁਹਾਨੂੰ, ਇਦਾਂ ਹੀ ਰੌਣਕਾਂ। ਸਾਡੀਆਂ ਆਵਾਜ਼ ਤੇ ਤੁਹਾਨੂੰ ਘੱਟ ਆ ਰਹੀ ਹੋਣੀ, ਇਹਨਾਂ ਦਾ ਰੌਲਾ ਜ਼ਿਆਦਾ ਆ ਰਿਹਾ ਹੋਣਾ।
ਤੁਹਾਡੇ ਦਾਦੇ ਲੱਗਦੇ ਨੇ।
ਵਾਹ ਜੀ ਵਾਹ, ਇਹ ਨੇ ਪਿੰਡਾਂ ਦੀਆਂ ਗਲੀਆਂ। ਤੇ ਇਹ ਹੱਟੀ ਆ, ਮਾੜੀ ਦਿਖਾ ਦਈਏ ਅੰਦਰੋਂ।
ਹਾਂ ਹਾਂ, ਦਿਖਾ ਦਿਓ।
ਇਹ ਤੁਹਾਨੂੰ ਪੁਰਾਣੇ ਸਮੇਂ ਦੀ ਆਪਾਂ ਯਾਦਾਂ ਤਾਜ਼ੀਆਂ ਕਰਾ ਰਹੇ ਹਾਂ। ਇਹ ਇੱਕ ਹੱਟੀ ਆ।
ਹੱਟੀ।
ਵਾਹ ਜੀ ਵਾਹ,
ਸਾਬਰ ਦੁਕਾਨ ਦਾ।
ਠੀਕ ਠਾਕ ਜੀ, ਮਾੜੀ ਦਿਖਾ ਲਈਏ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹ ਭਾਈਜਾਨ ਦੀ ਦੁਕਾਨ, ਇਹ ਹੱਟੀ, ਜਿੱਦਾਂ ਆਪਾਂ ਪਹਿਲੇ ਸਮਿਆਂ 'ਚ ਵੇਖਦੇ ਹਾਂ ਉਹੀ ਤਰ੍ਹਾਂ ਦੇ ਦਰਵਾਜ਼ੇ ਨੇ।
ਇਹ ਦਰਵਾਜ਼ਾ ਖੁੱਲ ਗਿਆ।
ਚਲੋ ਜੀ ਚੱਲੀਏ। ਤੇ ਇਹ ਸੀ ਅੱਜ ਪਾਕਿਸਤਾਨ ਦੇ ਪਿੰਡ ਦੀ ਗੇੜੀ, ਤੇ ਹੋਰ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ। ਕਿੱਦਾਂ ਦੀ ਲੱਗੀ ਜਰੂਰ ਦੱਸਿਓ।